ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 5 ਨਗ ਦਿਖਾਵਾਂਗੇ, ਦੋ ਹੀ ਸੱਜਰ ਸੂਈਆਂ ਵਾਲੇ, ਦੋ ਹੀ ਤੋਕੜਾਂ ਗੱਭਣਾਂ ਦਿਖਾਵਾਂਗੇ ਤੇ ਇੱਕ ਗੱਭਣ ਤਿਆਰ।
ਉਹ ਇਹਦਾ।
ਆਪਾਂ ਪਹੁੰਚੇ ਹਾਂ ਵੀਰ ਵਿਸ਼ਾਲ ਦੇ ਕੋਲ ਤੇ ਕਰਦੇ ਹਾਂ ਵੀਰ ਦੇ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਜੀ?
ਚੜ੍ਹਦੀ ਕਲਾ ਦੇ ਵੀਰ ਜੀ।
ਚੜ੍ਹਦੀ ਕਲਾ ਚਾਹੀਦੀ ਆ ਜੀ।
ਹਾਂਜੀ।
ਇਹ ਭਾਜੀ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਵਿਸ਼ਾਲਦੀਪ ਸਿੰਘ ਤੇ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਹਾਂ, ਫੋਨ ਨੰਬਰ 8427278296।
ਠੀਕ ਹੈ ਜੀ।
ਹਾਂਜੀ।
ਕਰੀਏ ਸ਼ੁਰੂਆਤ ਜੀ?
ਹਾਂਜੀ ਹਾਂਜੀ, ਕਰੀਏ।
ਠੀਕ ਹੈ ਜੀ, ਦੱਸਿਓ ਪਹਿਲੇ ਨੰਬਰ ਤੇ ਭਾਜੀ ਕਿਵੇਂ ਆ ਗਈ ਜਵੈੜ?
ਪਹਿਲੇ ਨੰਬਰ ਤੇ ਜੱਗੇ ਵੀਰ ਦੂਜਾ ਸੂਆ ਜੀ।
ਅੱਛਾ ਜੀ।
ਹਾਂਜੀ, ਮਗਰ ਵੀ ਵੱਛੀ ਜੇ।
ਠੀਕ ਹੈ ਜੀ, ਪਿੱਛੇ ਵੀ ਫੀਮੇਲ ਕਾਫ, ਡਬਲ ਫਾਇਦਾ।
ਹਾਂਜੀ।
ਦੁੱਧ ਕਿੰਨਾ ਤਿਆਰ?
ਦੁੱਧ ਜੱਗੇ ਵੀਰ 14 ਕਿਲੋ ਹੀ, 13 ਲੀਟਰ ਦੀ ਗਰੰਟੀ ਠੰਡਾ ਕਰਕੇ, ਫੁੱਲ ਗਰੰਟੀ 13 ਲੀਟਰ ਹੈਗਾ ਏ।
ਅੱਛਾ ਜੀ। ਠੀਕ ਹੈ ਜੀ।
ਵੱਛੀ ਦੁੱਧ 16 17 ਕਿਲੋ ਚਵਾਊਗੀ।
ਲਓ ਜੀ, ਹੋਊਗਾ 14 ਪਰ 13 ਦੀ ਫੁੱਲ ਗਰੰਟੀ ਹੈ ਵੀਰ ਜੀ। ਥਣ ਮੁੱਠੀਦਾਰ ਲੱਗਾ ਵਾ ਤੇ ਸੂਆ ਵੀ ਦੂਸਰਾ ਤੇ ਪਿੱਛੇ ਵੀ ਫੀਮੇਲ ਕਾਫ।
ਹਾਂਜੀ
ਖੋਲਿਓ ਭਾਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ। ਲਓ ਜੱਗੇ ਵੀਰ, ਲਾਤੀਆਂ ਨਾ ਰੌਣਕਾਂ ਜੱਗੇ ਵੀਰ,
16 17 ਲੀਟਰ ਮੈਂ ਨਾ ਪੂਰੀ ਕਿਰਪਾ ਵਾ ਦੇ।
ਗੁਰੂ ਰਾਮਦਾਸ ਨੇ ਕਰਤੀ ਕਿਰਪਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਅਗਲੇ ਗੇੜੇ ਮੱਝ ਵੀ ਪਾਵਾਂਗੇ।
ਅੱਛਾ ਜੀ। ਲਓ ਜੀ, ਅਗਲੇ ਗੇੜੇ ਬਾਈ ਕਹਿੰਦਾ ਕਿ ਮੱਝ ਪਾਵਾਂਗੇ ਆਪਾਂ ਵਿੱਚ ਤੇ 13 ਲੀਟਰ ਜਿਹੜਾ ਐਨ ਮਿਣਨ ਵਾਲਾ ਦੁੱਧ ਤਿਆਰ ਆ। ਆਹ ਜਵਾਕ ਜੇ
ਹਾਂਜੀ, ਆ ਵੱਛੀ ਜੇ ਡੱਬੀ ਡੱਬੀ।
ਉਰਲੀ ਡੱਬੀ। ਠੀਕ ਆ ਜੀ, ਫੀਮੇਲ ਕਾਫ ਜੇ ਪਿੱਛੇ ਦੇ, ਥਣ ਜਿਹੜਾ ਬਹੁਤ ਹੀ ਪਿਆਰਾ ਲੱਗਾ ਵਾ, ਚੱਡਾ ਚੁੱਡਾ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ, ਐਨ ਮੱਝਾਂ ਵਾਲਾ ਥਣ ਲੱਗਾ ਪਿਆ ਵਾ।
ਜੱਗੇ ਵੀਰ ਕੋਈ ਚੰਗੀ ਸਾਂਭ ਕਰੂਗਾ ਨਾ, ਵੱਛੀ ਜਿੱਦਾਂ ਮਲਪੀ ਸਟਾਰਟਿੰਗ ਚੰਗੀ ਤੁਰੀ ਆ ਨਾ, ਦੁੱਧ ਮਹਾਰਾਜ ਦੀ ਕਿਰਪਾ ਨਾਲ 18 19 ਕਿਲੋ ਭਰੂਗੀ।
ਹਾਂਜੀ। ਅੱਛਾ ਜੀ।
ਥੱਲੇ ਉਹ ਚਵਾਈ ਦਾ ਮੋਟਰ ਹੀ ਆ ਤੇ।
ਠੀਕ ਆ, ਠੀਕ ਆ। ਬਿਲਕੁਲ ਬਿਲਕੁਲ ਜੀ, 18 19 ਲੀਟਰ ਬਾਈ ਕਹਿੰਦਾ ਕਿ ਦੁੱਧ ਭਰੂਗੀ।
ਹਾਂਜੀ, ਵੈੜ ਬੜੀ ਸਵਾਦੀ ਆ।
ਠੀਕ ਹੈ, ਮੁੱਲ ਭਾਜੀ ਇਹਦਾ?
ਮੁੱਲ ਜੱਗੇ ਵੀਰ 40,000 ਕਰਦੇ ਈ, ਕਰਾਲਾ ਥੋੜਾ ਬਹੁਤਾ ਮਾਨਤਾਨ
ਅੱਛਾ ਜੀ। ਨਹੀਂ ਕਰ ਦੋ, ਚਲੋ ਜਾਇਜ਼ ਹੀ ਹੁੰਦੇ ਤੁਹਾਡੇ ਰੇਟ ਬਿਲਕੁਲ।
ਥੋੜਾ ਜਿਹਾ ਪਾ ਦਈਏ ਹਵਾ ਲੰਘਣ ਜੋਗਾ ਹੀ।
ਆਹੋ, ਜਾਇਜ਼ ਹੀ ਕਰ ਦਈਏ।
38,000 ਦੀ ਦੇ ਦਈਏ, 37 ਦੀ ਜਾਣ ਦੇ।
ਚੱਲ ਹਜ਼ਾਰ ਹੋਰ ਛੱਡ ਦੇ। ਲਓ ਜੀ, 37,000 ਦੀ ਬਿਲਕੁਲ ਹੀ ਨਾਰਮਲ ਰੇਟ ਤੇ 18 19 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ।
ਜੱਗੇ ਵੀਰ ਵੇਖ, ਕਰਮ ਵਾਲੀ ਵੇਖ, ਥੱਲਿਓਂ ਵੇਖ ਬਣੀ
13 ਲੀਟਰ ਜਿਹੜਾ ਮੌਕੇ ਤੇ ਤਿਆਰ ਆ ਤੇ ਪੰਡਾਂ ਪਾਈਆਂ ਪਈਆਂ ਥੱਲੇ ਕਰਮ ਵਾਲੀ ਨੇ।
ਤੇ ਮਗਰ ਵੀ ਵੱਛੀ ਊ, ਡਬਲ ਫਾਇਦਾ।
ਪਿੱਛੇ ਵੀ ਫੀਮੇਲ ਕਾਫ, ਡਬਲ ਫਾਇਦਾ ਤੁਹਾਨੂੰ। ਦੂਜੇ ਨੰਬਰ ਤੇ ਕਿਵੇਂ ਆ ਗਈ?
ਦੂਜੇ ਨੰਬਰ ਤੇ ਜੱਗੇ ਵੀਰ ਇਹਨੂੰ ਸੂਈ ਨੂੰ ਹੋ ਗਈ ਮੇਰੇ ਹਿਸਾਬ ਨਾਲ 12 13 ਦਿਨ ਹੋ ਗਏ।
ਲਓ ਜੀ, ਸੂਈ ਨੂੰ 12 13 ਦਿਨ।
ਕੋਈ ਵੀਰ ਭਰਾ ਹਾਂਜੀ 15 ਦਿਨ ਲਾ ਲੇ, ਉਹ ਵੱਛਾ ਵਿਖਾ ਦਿੰਦੇ ਆਪਾਂ।
ਠੀਕ ਆ ਜੀ, ਠੀਕ ਆ ਜੀ, ਕੋਈ ਭਰਾ 15 ਵੀ ਲਾ ਸਕਦਾ ਵਾ। ਦੁੱਧ ਭਾਜੀ?
ਦੁੱਧ ਜੱਗੇ ਵੀਰ ਇਹਦੇ ਕੋਲ 13 ਕਿਲੋ ਹੀ, 12 ਲੀਟਰ ਦੀ ਗਰੰਟੀ ਠੰਡਾ ਕਰਕੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ,
ਲਓ ਜੀ, ਕਿਲੋ ਕਿਲੋ ਬਾਈ ਘੱਟ ਹੀ ਦੱਸਣ ਦਾ ਜੀ, ਇਹਦੇ ਕੋਲ 13 ਵਾ ਪਰ 12।
ਕਿਲੋ ਜੱਗੇ ਵੀਰ ਘੱਟ ਦੱਸਾਂਗੇ ਨਾ, ਅਗਲਾ ਫੇਰ ਫੋਨ ਲਾਊਗਾ ਵੀ ਏਦਾਂ ਦੀ ਵੈੜ ਹੋਰ ਘਲਾਓ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ,
ਸੂਆ ਕਿੰਨਵਾਂ ਸੂਈ?
ਸੂਆ ਜੱਗੇ ਵੀਰ ਦੂਜਾ ਜੀ।
ਸੂਆ ਦੂਸਰਾ ਸੂਈ ਆ ਤੇ ਚਲੋ ਫੈਟ ਕੁਆਲਿਟੀ ਵੀ ਇਹਦੀ ਚੰਗੀ ਜਾਊਗੀ।
ਹਾਂਜੀ ਹਾਂਜੀ ਲਓ ਜੱਗੇ ਵੀਰ ਜੀ,
ਖੋਲਿਓ ਭਾਜੀ ਫਿਰ। ਅੱਖ ਬਹੁਤ ਹੀ ਜ਼ਿਆਦਾ ਪਿਆਰੀ ਆ ਗਈ ਹੈ, ਬਿੱਲੀ ਅੱਖ ਵਾਲੀ ਆ ਗਈ ਜੇ, ਵੇਖ ਸਕਦੇ ਤੁਸੀਂ।
ਅੱਖ ਤੇ ਜੱਗੇ ਵੀਰ ਬਿੱਲੀ ਲੱਗੀ ਆ ਤੇ
ਐਨ ਭੁਲੇਖਾ ਜਿਹਾ ਪੈਂਦਾ ਥੋੜਾ ਜਿਹਾ ਹੋਰ, ਬਾਕੀ ਚਲੋ।
ਐ ਲੱਗਦਾ ਪਿੰਡ ਦਾ ਬੰਦਾ ਹੁੰਦਾ ਕੋਈ।
ਅੱਛਾ, ਲਓ ਜੀ, ਚੰਗੀ ਆ ਗਈ ਆ। ਬਾਕੀ ਸਿੰਗ ਨਿੱਕਾ ਨਿੱਕਾ ਜਿਹਾ ਜ਼ਰੂਰ ਆ।
ਵਹਿੜਾਂ ਸਾਰੀਆਂ ਸਾਫ ਆ।
ਥਣ ਭਾਂਡਾ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ।
ਇਹਦੇ ਮਗਰ ਵੱਛਾ ਵਿਖਾਉਣੇ ਆ।
ਇਹ ਨਾੜਾਂ ਨੂੜਾਂ ਵੀ ਚਲੋ ਚੱਡੇ ਤੇ ਕਾਫੀ ਆ ਗਈਆਂ, ਥਣਾਂ ਦਾ ਸਾਈਜ਼ ਗਿਆ ਵੈਣ ਗਿੱਠ ਗਿੱਠ ਤੇ ਲੱਗਾ ਪਿਆ ਵਾ। ਕਿੰਨਾ ਭਰ ਜੂਗੀ ਦੁੱਧ ਵੀਰ ਜੀ ਇਹ?
ਦੁੱਧ ਜੱਗੇ ਵੀਰ ਭਰੂਗੀ 14-15 ਕਿਲੋ, ਇਸ ਵਕਤ ਮੌਕੇ ਤੇ 12 ਕਿਲੋ ਠੰਡਾ ਕਰਕੇ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਫੁੱਲ ਤਸੱਲੀ ਕੀਤੀ ਆ। ਹਾਂਜੀ ਹਾਂਜੀ।
ਤੇ ਇਹਦਾ ਭਾਜੀ ਮੁੱਲ ਫਿਰ?
ਇਹਦਾ ਮੁੱਲ ਜੱਗੇ ਵੀਰ ਕਰਨ ਨੂੰ ਕਰਦੇ ਹੀ 35,000 ਰੁਪਈਆ,
ਅੱਛਾ ਜੀ,
32,000 ਦੀ ਦੇ ਦਈਏ,
ਪੂਰੇ ਦੀ ਕਰਦੀ ਹੈ ਫਿਰ?
31 ਦੀ ਜਾਣ ਦੋ, ਧੱਕਾ ਹੈਗਾ ਫਿਰ ਮੇਰੇ ਨਾਲ।
ਹੈਂ, ਧੱਕਾ ਹੁੰਦਾ? ਅੱਛਾ ਜੀ, ਚਲੋ ਯਾਰ ਕੋਈ ਨਹੀਂ, ਨਹੀਂ ਠੀਕ ਹੈ, ਠੀਕ ਹੈ।
31,000 ਦੀ ਦੇ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ।
ਭਲਾ ਕੀ ਨਹੀਂ, ਸਹੀ ਗੱਲ ਹੈ ਭਲਾ, ਕਿਉਂ ਤੁਹਾਨੂੰ ਪਤਾ ਕਿੰਨੇ ਦੀ ਲਈ ਆ ਤੇ ਚਲੋ।
ਪੰਜ ਪੰਜ। ਹਾਂਜੀ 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 ਹਾਂਜੀ। ਪਸ਼ੂ ਤੁਹਾਨੂੰ ਪਤਾ ਲੱਭਦੇ ਨਹੀਂ ਬਾਹਰ।
ਹਾਂਜੀ ਹਾਂਜੀ। ਲਓ ਜੀ, 31,000 ਦੀ ਬਾਈ ਕਹਿੰਦਾ ਕਿ ਦੇ ਦਿਆਂਗੇ, ਚਲੋ ਕਿਸੇ ਵੇਲੇ ਭੁਲੇਖਾ।
ਕੋਈ ਵੀਰ ਭਰਾ ਫੋਨ ਲਾਏ ਕਰ ਦਾਂਗੇ 5-700 ਦਾ ਮਾਨਤਾਨ।
ਠੀਕ ਆ, ਚਲੋ ਮਾਨਤਾਨ ਵੀਰ ਕਹਿੰਦਾ ਕਿ ਜ਼ਰੂਰ ਕਰ ਦਿਆਂਗੇ।
ਹਾਂਜੀ।
ਤੇ ਤੀਜੇ ਨੰਬਰ ਤੇ ਕਿਵੇਂ ਆ ਗਈ?
ਆ ਜੱਗੇ ਵੀਰ ਲਿਆਂਦੀ ਤੋਕੜ ਗੱਬਣ ਆਫਰ ਵਾਲੀ ਤਾਂ ਵੱਡੀ ਵੈੜ।
ਲਓ ਜੀ, ਤੋਕੜਾਂ ਗੱਭਣਾਂ ਆ ਗਈਆਂ ਜੀ ਅੱਗੇ ਵੱਡੀਆਂ ਆ। ਕਿੰਨੇ ਚਿਰ ਦੀ?
ਇਹ ਜੱਗੇ ਵੀਰ 6 ਮਹੀਨਿਆਂ ਦੀ ਚੈੱਕ ਪਾਸ ਸੀ, ਐ ਗਰੰਟੀ ਨਾਲ।
ਅੱਛਾ ਜੀ, ਠੀਕ ਆ।
ਕੋਈ ਵੀਰ ਭਰਾ ਹਾਥੀ ਉਤਰੇ ਚੈੱਕ ਕਰਾ ਲੈ, ਨਹੀਂ ਤਾਂ ਫੁੱਲ ਗਰੰਟੀ, ਅਸੀਂ ਇੱਥੇ ਬੈਠੇ ਆ।
ਅੱਛਾ ਜੀ, ਠੀਕ ਆ।
ਹਾਂਜੀ, 6 ਮਹੀਨਿਆਂ ਦੀ ਚੈੱਕ ਪਾਸ ਸੀ, ਦੁੱਧ 7 ਕਿਲੋ 6 ਲੀਟਰ ਕਹਿ ਕੇ ਦੇਣੀ ਓ।
ਕਿੰਨਵੇਂ ਸੂਏ ਲਈ ਗੱਭਣ ਆ?
ਸੂਏ ਦੂਜੇ ਲਈ ਗੱਭਣ ਜੱਗੇ ਵੀਰ।
ਅੱਛਾ ਜੀ।
ਹਾਂਜੀ,
ਲਓ ਜੀ, ਦੂਜੇ ਸੂਏ ਲਈ ਗੱਭਣ, ਜਿਹੜੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ।
ਮੇਰੇ ਜਿੱਡੀ ਵੈੜ ਆ।
ਠੀਕ ਆ, ਕ੍ਰੋਸ ਬੰਦ ਦੇ ਵਿੱਚ ਆ ਗਈ ਆ।
ਹਾਂਜੀ, ਦੁੱਧ 6 ਲੀਟਰ ਠੰਡਾ ਕਰਕੇ।
ਠੀਕ ਆ ਜੀ।
ਹਾਂਜੀ,
ਲਓ ਜੀ, 6 ਮਹੀਨਿਆਂ ਦੀ ਚੈੱਕ ਬਾਅਦ ਤੇ 6 ਲੀਟਰ ਦੀ ਦੁੱਧ ਤਿਆਰ ਆ। ਸੱਜਰ ਨੇ ਕਿੰਨਾ ਕੁ ਭਰਿਆ?
ਸੱਜਰ ਨੇ ਜੱਗੇ ਵੀਰ 25 ਪਲੱਸ ਚਵਾਇਆ ਹੀ।
ਲਓ ਜੀ, 25 ਤੋਂ ਪਲੱਸ ਜਿਹੜਾ ਦੁੱਧ ਭਰਿਆ।
ਮੈਂ ਨਾ ਵੀ ਵੱਡੀ ਵੈੜ ਆ, ਕੋਈ ਨਿੰਦੂ ਗਾਣਾ ਵੱਛੀ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ, ਤੋਰ ਦਈਏ।
ਖੋਲਿਓ ਭਾਜੀ ਨੂੰ। ਹਾਂਜੀ।
ਫੇਸ ਵੇਖ ਜੱਗੇ ਵੀਰ ਕਿੱਡਾ ਸੋਹਣਾ ਹੈ, ਚੰਗੀ ਵੱਡੇ, ਕੋਈ ਛੋਟੀ ਨਹੀਂ ਆ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਗਈ ਤੇ 25 ਤੋਂ ਪਲੱਸ ਜਿਹੜਾ ਦੁੱਧ ਭਰਿਆ ਵਾ ਕਰਮ ਵਾਲੀ ਨੇ। ਹੁਣ 6 ਮਹੀਨੇ ਦੀ ਚੈੱਕ ਪਾਸ ਆ ਤੇ 6 ਲੀਟਰ ਜਿਹੜਾ ਗਰੰਟੀ ਵਾਲਾ ਦੁੱਧ ਤਿਆਰ ਆ। ਚਲੋ 3 ਮਹੀਨੇ ਰਹਿ ਗਏ ਆ, ਕੋਈ ਸਾਂਭ ਲੂਗਾ, ਗਾਂ ਫੇਰ ਰੁਪਈਆਂ ਦੀ ਆ।
ਡਬਲ ਹੋਣੀ ਜੱਗੇ ਵੀਰੇ।
ਤੇ ਨਾਲੇ ਸੂਣਾ ਵੀ ਬਹੁਤ ਜ਼ਿਆਦਾ ਟਿਕਾਣੇ ਤੇ ਜਾ ਕੇ ਕਰਮ ਵਾਲੀ ਨੇ।
ਹਾਂਜੀ ਹਾਂਜੀ।
ਇਹਦਾ ਭਾਜੀ ਮੁੱਲ ਫਿਰ?
ਇਹਦਾ ਮੁੱਲ ਜੱਗੇ ਵੀਰ 40,000 ਹੀ ਕਰ ਦਈਏ ਮਾਨਤਾਨ, ਕਰਾਓ ਜੇ ਨਾ ਕਰਾਉਣਾ ਜੇ।
ਅੱਛਾ ਜੀ। ਹਾਂਜੀ ਜ਼ਰੂਰ। ਨਹੀਂ, ਫਿਰ ਵੱਧ ਘੱਟ ਹੋ ਜਾਂਦਾ ਮੇਰੇ ਕੋਲ।
ਟੈਨਸ਼ਨ ਨਾ ਕਰਿਆ ਕਰ, ਦੱਸ ਦਈਏ ਫਿਰ 37 ਦੀ ਦੇ ਦਈਏ,
ਨਹੀਂ, ਕੁਛ ਨਹੀਂ, ਦੱਸੋ ਆ ਵੀ। ਹਾਂਜੀ। ਕਹ ਵੇਖ ਲਾ ਜਿੱਥੇ ਕਿ ਛੱਡਣੀ ਆ।
35 ਦੀ।
ਹੈਗੀ ਗੁੰਜਾਇਸ਼ ਆਪਦੀ?
ਹਾਂ ਨਾ ਹੀ ਜਿਹੜਾ 100 ਰੁਪਏ ਛੋਟ ਵਾਲਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਹਾਂ ਨਾ ਹੀ ਜੱਗੇ ਵੀਰ 32,000 ਰੁਪਏ ਦੀ, ਭਾਵੇਂ ਆਹ ਲੈ ਜੇ ਤੇ ਭਾਵੇਂ ਉਹ ਲੈ ਜੇ, 32 ਦੀ।
ਲਓ ਜੀ, 32। ਅੱਛਾ ਜੀ, ਠੀਕ ਹੈ, ਠੀਕ ਆ।
ਓਏ ਓਏ 31 ਦੀ ਸੀ ਨਾ, ਚੱਲ ਇਹਦੇ ਚੋਂ ਵੀ ਛੱਡ ਦਾਂਗੇ 500 ਰੁਪਿਆ ਹੋਰ, 32,000 ਦੇ ਵਿੱਚੋਂ
ਲਓ ਜੀ, ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, 31.5 ਦੀ ਹੋ ਗਈ ਜੇ, ਬਿਲਕੁਲ ਹੀ ਨੋਰਮਲ ਰੇਟ ਯਾਰ। ਗਾਂਹ ਕੋਈ ਸਾਂਭ ਲੂਗਾ ਤੇ ਡਬਲ ਰੁਪਈਏ ਕਰੂਗੀ ਕਰਮ ਵਾਲੀ।
ਡਬਲ ਹੀ ਹੋਣੀਆਂ ਜੱਗੇ ਵੀਰੇ, ਵਹਿਣਾ ਚੰਗੀਆਂ।
ਠੀਕ ਹੈ। ਚੌਥੇ ਨੰਬਰ ਤੇ ਕਿਵੇਂ ਭਾਜੀ?
ਆਵੇ ਮੁੰਦਰੀ ਦਾ ਨਾਗ ਕਿੱਡੀ ਆ।
ਲਓ ਜੀ, ਕੋਕਾ ਪੀਸ ਆ ਗਿਆ ਜੇ।
ਹਾਂ,
ਇਹ ਕਿੰਨੇ ਚਿਰ ਦੀ ਗੱਭਣ?
ਇਹ ਜੱਗੇ ਵੀਰੇ ਨੂੰ ਨਾ 2 ਤਰੀਕ ਨੂੰ ਨਾ ਪੂਰੇ 8 ਮਹੀਨੇ ਹੋਏ ਨਹੀਂ।
ਹਾਂਜੀ। ਅੱਛਾ ਜੀ, ਠੀਕ ਆ।
ਹਾਂਜੀ, ਤੇ ਵੈੜ ਵੇਖੋ ਮੇਰੇ ਮੋਢੇ ਤੱਕ ਆਉਂਦੀ ਆ।
ਲਓ ਜੀ, ਦੋ ਨਹੀਂ ਕੋਈ ਸ਼ੱਕ ਨਹੀਂ ਆ ਜੀ। ਤੇ ਦੁੱਧ ਕਿੰਨਾ?
ਹਾਂਜੀ, ਦੁੱਧ ਜੱਗੇ ਵੀਰ ਹੈਗਾ 8 ਕਿਲੋ, 7 ਲੀਟਰ ਐ ਠੰਡਾ ਕਰਕੇ।
ਅੱਛਾ ਜੀ। ਲਓ ਜੀ, ਆ ਵੀ ਚੰਗੇ ਰਿਕਾਰਡ ਵਾਲੀ ਆ ਗਈ। ਇਹਨੇ ਸੱਜਰ ਨੇ ਕਿੰਨਾ ਕੁ ਭਰਿਆ?
ਇਹਨੇ ਜੱਗੇ ਵੀਰ 25 ਪਲੱਸ ਚਵਾਇਆ ਹੀ ਇਹਨੇ ਤੇ ਇਹਨੇ ਜੋੜਾ ਇਕੱਠੇ ਕਰੇ, ਇਕੱਠਾ ਲਿਆ, ਇੱਕੋ ਘਰ ਚੋਂ ਲਿਆ ਆਪਾਂ।
ਲਓ ਜੀ, 25 ਇੱਕੇ ਘਰ ਚੋਂ ਹੀ। ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਇਹਦਾ ਵੀ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਤੇ ਇਹ 8ਵਾਂ ਮਹੀਨਾ 2 ਤਰੀਕ ਨੂੰ ਲੱਗ ਜਾਣਾ ਬਾਈ ਕਹਿੰਦਾ।
ਇਹ ਦੂਜੇ ਸੂਏ ਜੇ।
ਅੱਛਾ ਜੀ, ਦੂਜੇ ਸੂਏ ਨੂੰ ਗਾਂ ਗੱਭਣ ਜੇ।
ਹਾਂਜੀ, ਗੱਬਣਿਆ।
ਠੀਕ ਹੈ ਜੀ, ਖੋਲਿਓ ਭਾਜੀ ਇਹਨੂੰ ਵੀ ਫਿਰ।
ਹਾਂਜੀ, ਲਓ ਜੱਗੇ ਵੀਰ, ਵੈੜ ਤੇ ਜੱਗੇ ਵੀਰ ਉੱਤੇ ਮੰਜਾ ਡਾ ਦੇ, ਏਡੀ ਤਗੜੀ ਆ ਤੇ ਫੇਸ ਬੜਾ ਭਟੋ ਜਿਹਾ ਹੈ।
ਬਿਲਕੁਲ ਬਿਲਕੁਲ ਜੀ, ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰ ਸਕਦੇ ਜੇ। ਬਾਕੀ ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਵਾ। ਤੇ 8 ਲੀਟਰ ਬਾਈ ਕਹਿੰਦਾ ਕਿ ਦੁੱਧ ਤਿਆਰ, ਬਾਕੀ 7 ਦੀ ਗਰੰਟੀ।
ਪੂਰੀ 7 ਦੀ ਗਰੰਟੀ ਠੰਡਾ ਕਰਕੇ।
ਠੀਕ ਹੈ ਜੀ, 7 ਲੀਟਰ ਦੀ ਫੁੱਲ ਗਰੰਟੀ ਆ ਵੀਰ ਦੀ। ਚਲੋ ਇਹ ਵੀ ਰੁਪਈਏ ਡਬਲ ਕਰੂਗੀ।
ਡਬਲੀ ਆ ਗਏ।
ਬਿਲਕੁਲ ਬਿਲਕੁਲ ਜੀ, ਥਣ ਥੁਣ ਬਹੁਤ ਪਿਆਰਾ ਲੱਗਾ।
ਪਰ ਵੀਰ ਜੱਗੇ ਵੀਰ, ਤੂੰ ਆਪ ਇੰਜ ਖੁਸ਼ ਹੋ ਗਿਆ ਕਿ ਨਹੀਂ ਵੈੜ ਵੇਖ ਕੇ?
ਨਹੀਂ ਕੋਈ ਸ਼ੱਕ ਨਹੀਂ ਤੇ ਇਹਦਾ ਭਾਜੀ ਮੁੱਲ ਕਿੰਨਾ ਕੁ ਜੇ?
ਮੁੱਲ ਜੱਗੇ ਵੀਰ 50 ਕਰਾ ਲਾ ਹੈ, 45 ਕਰਾ ਲਾ, ਪਰ ਆਪਾਂ ਛੋਟਾ ਜਿਹਾ ਹੀ ਪਾ ਦੇਣਾ ਮੁੱਲ।
ਅੱਛਾ ਜੀ, ਹਾਂਜੀ, ਠੀਕ ਆ।
ਤੈਨੂੰ ਪਤਾ ਤੇਰਾ ਵੀਰ ਦਾ ਐਡਾ ਐਡਾ ਹੀ ਮੁੱਲ ਕਰ ਦਿੰਦਾ ਹੈ।
ਅੱਛਾ ਜੀ, ਹਾਂਜੀ। ਨਹੀਂ, ਰੇਟ ਬਿਲਕੁਲ ਨਾਰਮਲ ਹੁੰਦੇ, ਸਹੀ ਗੱਲ ਆ।
42 ਦੀ ਦੇ ਦਈਏ,
ਵੇਖ ਲਾ ਜਿੱਥੇ ਕਿ ਵੀ ਛੱਡ ਹੀ ਦੇਣੀ,
ਪੂਰੇ ਦੀ ਕਰ ਦਈਏ, ਅੰਦਰ ਕਰ ਦਈਏ ਮਾਸਾ।
ਪੂਰੇ ਦੀ ਕਰਦੇ ਜਾਣ ਦੇ ਕਰਦੇ ਫਿਰ ਵੇਖੀ ਜਾਊ।
39,000 ਦੀ। ਹਾਂ ਨਾ,
ਨਹੀਂ, 45 ਦੀ ਧੱਕਾ ਹੋ ਗਿਆ ਤੇ।
39, 39।
ਅੱਛਾ, 39 ਦੀ।
ਹਾਂਜੀ, 1000 ਘੱਟ 40 ਦੀ।
ਠੀਕ ਹੈ। ਲਓ ਜੀ, 1000 ਘੱਟ 40 ਦੀ ਭੁਲੇਖਾ ਲੱਗ ਗਿਆ।
ਹਾਂਜੀ ਹਾਂਜੀ, ਤੁਹਾਨੂੰ ਭੁਲੇਖਾ ਲੱਗ ਗਿਆ, ਕੋਈ ਗੱਲ ਨਹੀਂ, ਹੋ ਜਾਂਦਾ ਏ।
ਚਲੋ ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਖਰੇ 45 ਦੀ। ਹਾਂਜੀ ਹਾਂਜੀ।
ਤੇ 1000 ਕੱਢ 40 ਦੀ, ਪਰ 80 ਦੀ ਹੋਣੀ ਆ, ਡਬਲ ਹੀ ਹੋਣੀ ਆ।
ਅੱਛਾ ਜੀ, ਡਬਲ ਹੋਈ ਨਹੀਂ ਆ, ਜਦੋਂ ਤੱਕ ਇਹਨੇ ਜਾ ਕੇ ਸੂਣਾ ਕਰਮ ਵਾਲੀ ਨੂੰ, ਉਦੋਂ ਦੇ ਗਾਂ ਅੱਕਾਂ 'ਚ ਦੁੱਧ ਸੁੱਕ ਜਾਣਾ।
ਹਾਂਜੀ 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 ਹਾਂਜੀ,
ਬਾਕੀ ਚੰਗੀ ਆ, ਰਿਕਾਰਡ ਵਾਲੀ ਆ ਕਰਮ ਵਾਲੀ ਤੇ ਐਂਡ ਤੇ ਆ ਗਈ ਜੇ।
ਵੱਡੀਆਂ ਵੈੜਾਂ।
ਕਿਵੇਂ ਜੇ ਭਾਜੀ ਇਹ?
ਇਹ ਗੱਬਨ ਚ ਜੱਗੇ ਵੀਰ।
ਲਓ ਜੀ, ਐਂਡ ਤੇ ਗੱਭਣ ਆ ਗਈ ਜੇ।
ਹਾਂਜੀ, ਇਹ ਜੱਗੇ ਵੀਰ ਉਹ ਤਾਂ ਕਹਿੰਦੇ 15 ਦਿਨ, ਵੱਧ ਵੀ ਖੜ ਸਕਦੀ ਆ, ਕਿਉਂਕਿ ਘਰ ਵਾਲਿਆਂ ਦੇ ਮੁਤਾਬਕ ਕਹਿੰਦੇ 15 ਦਿਨ ਖੜਦੀ ਹੈ।
ਕਿੰਨਾ ਟਾਈਮ ਖੜਦੀ ਭਾਜੀ? ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ। ਚਲੋ 20 ਮੰਨ ਲਏ ਕੋਈ।
20 ਮੰਨ ਲਏ, ਮਹੀਨਾ ਨਹੀਂ ਖੜਦੀ, 20 ਦਿਨ ਖੜੂਗੀ।
ਠੀਕ ਆ,
ਵੈੜ ਬੜੀ ਵੱਡੀ ਜਰਸੀ ਪਿਓਰ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਦੂਜੇ ਸੂਏ ਲਈ ਸੂਣਾ ਜੀ।
ਕਿੰਨਵੇਂ ਸੂਬੇ ਲੱਗਾ ਸੁਣਨ? ਕਿੰਨਾ ਕੁ ਇਹਦਾ ਰਿਕਾਰਡ?
ਰਿਕਾਰਡ ਇਹਦਾ ਪਹਿਲੇ ਸੂਏ ਦਾ ਰਿਹਾ ਜੇ 20 ਤੱਕ ਚੱਲੀ ਆਂਦੇ।
ਅੱਛਾ ਜੀ,
ਐਰ ਕੀ ਚੰਗੀ ਸਾਂਭ ਕਰੂਗਾ ਵੀਰ, ਵਧਾਲੇ ਜਿੰਨੀ ਮਰਜ਼ੀ।
ਠੀਕ ਹੈ, ਠੀਕ ਹੈ।
ਹਾਂਜੀ, ਲਓ ਵੀਰ ਜੀ,
ਖੋਲ ਦਿਓ ਭਾਜੀ ਇਹਨੂੰ ਵੀ ਫਿਰ। ਲਓ ਜੀ, 20 ਲੀਟਰ ਇਹਨੇ ਵੀ ਭਰਿਆ ਜੇ ਦੁੱਧ।
ਵੈੜਾਂ ਜੱਗੇ ਵੀਰ ਸਾਰੀਆਂ ਵੱਡੀਆਂ ਪਾਤੀਆਂ।
ਠੀਕ ਹੈ, ਠੀਕ ਹੈ ਜੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ। ਚਲੋ 20 ਦਿਨ ਕੋਈ ਭਰਾ ਮੰਨ ਲਏ ਤੇ ਜਿਹੜਾ ਇਹਦਾ ਵੀ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਦਾ। ਦੂਜਾ ਸੂਆ ਸੂਣਾ ਵਾ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ, ਢਿੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਚੱਡੇ ਦੇ।
ਮੈਂ ਨਾ ਜੱਗੇ ਵੀਰ ਤੈਨੂੰ ਕੀ ਦੱਸਾਂ, ਇਹ ਵੈੜ ਨੂੰ ਘਰ ਵਾਲੇ ਕਹਿੰਦੇ ਸੀ, ਆਂਦੇ ਵੀ ਇਹਦੇ ਕੋਲ ਨਾ ਇਸ ਤਰ੍ਹਾਂ ਚੱਡਾ ਲੈ ਕੇ ਪੱਟਾਂ 'ਚ ਤੁਰਿਆ ਨਹੀਂ ਜਾਂਦਾ, ਵੇਖ ਇੰਨੀ ਇੰਨੀ ਪਛਾਣ ਆਉਣੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਮੁੱਲ ਜੱਗੇ ਵੀਰ 45,000 ਏ, ਦੇ ਦਈਏ ਵੀ ਜਾਇਜ਼ ਹੀ,
ਇਹਦਾ ਭਾਜੀ ਮੁੱਲ? ਅੱਛਾ ਜੀ, ਕਰ ਦਈਏ ਜਾਇਜ਼ ਜੀ ਵੀ।
ਪੂਰੇ ਦੀ ਕਰ ਦਈਏ 40 ਦੀ।
40 ਦੀ ਵੇਖ ਲਾ ਗੁੰਜਾਇਸ਼।
ਹਾਂ, ਬਰਾਬਰ ਹੀ ਕਰਤਾ ਜੀ ਜੋੜਾ 39 39,000 ਦਾ।
ਠੀਕ ਹੈ, ਲਓ ਜੀ, ਇਹ ਵੀ 39,000 ਦੀ ਬਾਈ ਕਹਿੰਦਾ ਕਿ ਦੇ ਦਿਆਂਗੇ, ਕੋਈ 20 ਦਿਨ ਸਾਂਭ ਲਊਗਾ ਤੇ ਇਹ ਵੀ ਰੁਪਈਏ ਡਬਲ ਕਰ ਜੂਗੇ।
ਹਾਂਜੀ, ਰੁਪਈਏ ਡਬਲ ਹੀ ਹੋਣੇ ਭਾਜੀ।
ਠੀਕ ਹੈ, ਠੀਕ ਹੈ। ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਹਾਂਜੀ,
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਲਾਲ ਦਾ ਬੱਚਾ ਵਿਖਾਤਾ ਜੀ, ਲਾਲ ਗਾਂ ਦਾ ਉਹ ਵੱਛਾ ਜੇ।
ਦਿਖਾ ਦੇਣ ਦੂਜੇ ਨੰਬਰ ਤੇ ਜਿਹੜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਜੀ, ਜਿਹੜੀ ਆਪਾਂ ਦੂਜੇ ਨੰਬਰ ਤੇ ਦਿਖਾਈ ਸੀ, ਉਹਦਾ ਜਵਾਕ ਆ ਜੇ, ਮੇਲ ਕਾਫ ਆ ਗਿਆ ਜੇ ਪਿੱਛੇ।
ਠਾ ਕੇ ਵਿਖਾ ਦਈਏ ਨਿੱਕਾ ਜਿਹਾ, ਕੋਈ ਵੀਰ ਭਰਾ ਆਖੇ ਨਾ ਵੀ ਭਾਇਆ ਏ, ਨਿੱਕਾ ਜਿਹਾ ਹੀ ਆ।
ਕੋਈ ਗੱਲ ਨਹੀਂ, ਨਹੀਂ ਨਹੀਂ, ਕੋਈ ਸ਼ੱਕ ਨਹੀਂ ਆ, ਵੇਖ ਸਕਦੇ ਜੀ, ਬਿਲਕੁਲ ਤਾਜ਼ਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।